ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਆਈ ਅੱਜ ਪਿੰਡ ਸਾਰੀ, ਜ਼ਿਲ੍ਹਾ ਹੁਸ਼ਿਆਰਪੁਰ। ਸੁਰਿੰਦਰਪਾਲ ਸਿੰਘ ਹੁਣਾਂ ਦੀ ਅਸੀਂ ਪਿਛਲੇ ਦੋ ਕੁ ਦਿਨ ਪਹਿਲਾਂ ਵੀਡੀਓ ਬਣਾਈ ਸੀ, ਵੈਰੀਫਾਈ ਕੀਤਾ ਸੀਗਾ ਤੇ ਇਹਨਾਂ ਦੇ ਜਿੱਦਾਂ ਮੂੰਹ ਦੇ ਵਿੱਚ ਕੈਂਸਰ ਆ ਤੇ ਉਹਦੇ ਇਲਾਜ ਲਈ ਟਰਸਟ ਨੂੰ ਬੇਨਤੀ ਕੀਤੀ ਸੀ। ਸਰਪੰਚ ਸਾਹਿਬ ਨੇ ਸਾਨੂੰ ਸੱਦਿਆ ਸੀ ਤਾਂ ਅਸੀਂ ਦੇਖਿਆ ਸੀਗਾ ਤੇ ਇਹਨਾਂ ਦੇ ਰਿਪੋਰਟਾਂ ਵੀ ਵੀਡੀਓ ਵਿੱਚ ਸੈਂਡ ਕੀਤੀਆਂ ਸੀਗੀਆਂ। ਇਸ ਲਈ ਇਹਨਾਂ ਦੇ ਇਲਾਜ ਲਈ ਪੱਚੀ ਹਜ਼ਾਰ ਦੀ ਸੇਵਾ Shri Guru Nanak Dev Ji Trust Italy ਵੱਲੋਂ ਭੇਜੀ ਗਈ ਸੀਗੀ ਤੇ ਉਹ ਅਸੀਂ ਅੱਜ ਇਹਨਾਂ ਨੂੰ ਅਸੀਂ ਦੇਣ ਆਏ ਹਾਂ ਤੇ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹਨਾਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਆ। ਤੇ ਇਹਨਾਂ ਦੇ ਗੁੱਡੀਆਂ ਆ, ਕਾਕਾ ਆ ਤੇ ਸਾਰਾ ਖਰਚਾ ਜਿੱਦਾਂ ਇਹਨਾਂ ਸਿਰੋਂ ਹੀ ਚੱਲਦਾ ਸੀਗਾ, ਇਹੋ ਹੀ ਕਮਾਉਂਦੇ ਸੀ ਤਾਂ ਇਹੋ ਹੀ ਨਿਆਣਿਆਂ ਨੂੰ ਪੜ੍ਹਾਉਂਦੇ ਸੀਗੇ। ਹੁਣ ਬਹੁਤ ਜ਼ਿਆਦਾ ਔਖਾ ਹੋ ਗਿਆ ਇਹਨਾਂ ਦਾ। ਇਸ ਲਈ ਫੇਰ ਤੋਂ ਅਸੀਂ ਟਰਸਟ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।